ਵਿਗਿਆਨ 'ਚ ਨਾ ਇੱਕ ਸਿਧਾਂਤ ਆਉਂਦਾ ਕਨਵੈਕਸ਼ਨ ਅੰਗਰੇਜ਼ੀ 'ਚ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਤਾਪਨ ਜਾਂ ਗਰਮ ਹਵਾ ਦਾ ਪ੍ਰਵਾਹ ਵੀ ਕਹਿ ਦਿੰਦੇ ਹਾਂ। ਅਤੇ ਉਹਦੇ ਵਿੱਚ ਕੀ ਹੁੰਦਾ ਵੀ ਕਿਸੇ ਵੀ ਚੀਜ਼ ਨੂੰ ਆਪਾਂ ਹੀਟ ਕਰਦੇ ਹਾਂ, ਚਾਹੇ ਉਹ ਤਰਲ ਹੈ ਚਾਹੇ ਉਹ ਗੈਸ ਹੈ, ਤਾਂ ਉਹਨੂੰ ਜਦੋਂ ਆਪਾਂ ਹੀਟ ਕਰਦੇ ਹਾਂ ਤਾਂ ਉਹਦੇ ਵਿੱਚ ਕੀ ਹੁੰਦਾ, ਉਹਦੇ ਅਣੂ ਨੇ ਜਿਹੜੇ ਉਹ ਗਰਮ ਹੋ ਜਾਂਦੇ ਨੇ। ਗਰਮ ਹੋ ਕੇ ਨਾ ਉਹ ਦੂਰ ਦੂਰ ਚਲੇ ਜਾਂਦੇ ਇੱਕ ਦੂਸਰੇ ਤੋਂ, ਅਤੇ ਉਹ ਦੂਰ ਦੂਰ ਜਾਣ ਕਰਕੇ ਉਹ ਹੌਲੀ ਹੋ ਜਾਂਦੀ ਆ, ਮਤਲਬ ਉਹਦੀ ਜਿਹੜੀ ਸੰਘਣਤਾ ਹੁੰਦੀ ਆ, ਜਿਹਨੂੰ ਆਪਾਂ ਡੈਂਸਿਟੀ ਵੀ ਕਹਿ ਦਿੰਦੇ ਹਾਂ, ਘੱਟ ਜਾਂਦੀ ਹੈ। ਤਾਂ ਉਹ ਹੌਲਾ ਹੋ ਜਾਂਦਾ ਅਤੇ ਗਰਮ ਚੀਜ਼ ਹੈ ਜਿਹੜੀ, ਚਾਹੇ ਉਹ ਤਰਲ ਹੈ ਚਾਹੇ ਉਹ ਗੈਸ ਹੈ, ਉਹ ਉੱਪਰ ਉੱਠ ਜਾਂਦੀ ਹੈ ਅਤੇ ਉਹਦਾ ਜਿਹੜਾ ਥੱਲੇ ਵਾਲਾ ਥਾਂ ਹੈ ਉਹ ਠੰਡੀ ਚੀਜ਼ ਲੈ ਲੈਂਦੀ ਹੈ। ਹੁਣ ਇਹ ਚੀਜ਼ ਨਾ ਦੋ ਥਾਵਾਂ 'ਤੇ ਕੰਮ ਆਉਂਦੀ ਆ ਆਪਣੇ। ਇੱਕ ਤਾਂ ਜਿਹੜੇ ਆਪਾਂ ਗੀਜ਼ਰ ਸਰਦੀਆਂ ਦੇ ਵਿੱਚ ਵਰਤਦੇ ਹਾਂ, ਪਾਣੀ ਵਾਲੇ ਗੀਜ਼ਰ, ਜਿਹੜੇ ਆਪਣੇ ਘਰਾਂ 'ਚ ਦੇਸੀ ਗੀਜ਼ਰ ਹੁੰਦੇ ਨੇ ਬਾਲਣ ਵਾਲੇ, ਉਹਦੇ ਵਿੱਚ ਆਪਾਂ ਦੇਖਦੇ ਹਾਂ ਵੀ ਪਾਣੀ ਕੱਢਣ ਵਾਲਾ ਪੈਪ ਹੁੰਦਾ, ਉਹ ਉੱਪਰਲੇ ਪਾਸੇ ਹੁੰਦਾ ਉਹ, ਠੀਕ ਹੈ। ਤਾਂ ਉੱਥੇ ਹੁੰਦਾ ਕੀ ਆ ਵੀ ਪਾਣੀ ਜਿਹੜਾ ਹੈ ਥੱਲੋਂ ਗਰਮ ਹੋ ਰਿਹਾ, ਥੱਲੋਂ ਗਰਮ ਹੋ ਕੇ ਪਾਣੀ ਉੱਪਰ ਜਾਈ ਜਾਂਦਾ, ਗਰਮ ਪਾਣੀ ਉੱਪਰ ਹੋਊਗਾ, ਠੰਡਾ ਪਾਣੀ ਉਹਦੀ ਥੱਲੇ ਥਾਂ ਲੈ ਲੂਗਾ। ਜਦੋਂ ਸਾਰਾ ਗਰਮ ਹੋ ਜਾਊਗਾ ਉਹ, ਫਿਰ ਆਪਾਂ ਕੀ ਕਰਦੇ ਹਾਂ, ਪੈਪ ਛੱਡਦੇ ਹਾਂ। ਪੈਪ ਛੱਡਦੇ ਹਾਂ ਆਪਾਂ ਤਾਂ ਉੱਪਰੋਂ ਦੀ ਪਾਣੀ ਨਿਕਲ ਰਿਹਾ ਹੁੰਦਾ ਜਿਹੜਾ ਕਿ ਗਰਮ ਹੁੰਦਾ। ਇਹ ਕਨਵੈਕਸ਼ਨ ਕਰਕੇ ਜਾਂ ਤਾਪਣ ਕਰਕੇ ਹੀ ਹੁੰਦਾ। ਦੂਸਰੀ ਚੀਜ਼, ਜਦੋਂ ਆਪਾਂ ਅੱਗ ਬਾਲਦੇ ਹਾਂ ਤਾਂ ਉੱਥੇ ਦੋ ਚੀਜ਼ਾਂ ਹੁੰਦੀਆਂ ਨੇ। ਜਦੋਂ ਤਾਂ ਆਸੇ ਪਾਸੇ ਹਵਾ ਚੱਲ ਰਹੀ ਹੋਵੇ ਤਾਂ ਉਹਦਾ ਧੂੰਆਂ ਜਿਹੜਾ ਖਿੰਡ ਜਾਂਦਾ ਸਾਰੇ ਪਾਸੇ, ਪਰ ਜੇ ਹਵਾ ਨਾ ਚੱਲ ਰਹੀ ਹੋਵੇ, ਫਿਰ ਜਦੋਂ ਆਪਾਂ ਅੱਗ ਬਾਲਦੇ ਹਾਂ ਤਾਂ ਧੂੰਆਂ ਸਿੱਧਾ ਉੱਪਰ ਨੂੰ ਜਾਂਦਾ। ਉਹ ਕਿਉਂ ਜਾਂਦਾ? ਕਿਉਂਕਿ ਅੱਗ ਬਾਲਣ 'ਤੇ ਗੈਸਾਂ ਬਣਦੀਆਂ ਨੇ, ਕਾਰਬਨ ਡਾਈਆਕਸਾਈਡ, ਕਾਰਬਨ ਮੋਨੋਆਕਸਾਈਡ, ਹੈ ਨਾ, ਵਗੈਰਾ ਵਗੈਰਾ। ਅਤੇ ਉਹ ਕਿਉਂਕਿ ਗੈਸਾਂ ਗਰਮ ਹੁੰਦੀਆਂ ਨੇ, ਉਹ ਅੱਗ ਬਾਲੀ ਹੈ ਤਾਂ ਉਹਦੀ ਜਿਹੜੀ ਹੀਟ ਹੈ, ਉਹਦਾ ਤਾਪ ਹੈ ਜਿਹੜਾ, ਉਹ ਗੈਸਾਂ 'ਚ ਜਾਂਦਾ ਅਤੇ ਗੈਸਾਂ ਜਿਹੜੀਆਂ ਗਰਮ ਹੋ ਜਾਂਦੀਆਂ ਨੇ, ਉਹ ਗਰਮ ਹੋ ਕੇ ਉੱਪਰ ਨੂੰ ਉੱਠਦੀਆਂ ਨੇ ਅਤੇ ਉਹਨਾਂ ਦੀ ਥਾਂ 'ਤੇ ਠੰਡੀ ਹਵਾ ਪਾਸਿਆਂ ਤੋਂ ਆ ਕੇ ਉਹਨਾਂ ਦੀ ਥਾਂ ਲੈ ਲੈਂਦੀ ਹੈ ਅਤੇ ਫਿਰ ਉਹ ਗਰਮ ਹੁੰਦੀ ਆ, ਉਹ ਗਰਮ ਹੋ ਕੇ ਉੱਪਰ ਨੂੰ ਜਾਂਦੀ। ਧੂੰਆਂ ਹਮੇਸ਼ਾ ਉੱਪਰ ਨੂੰ ਹੀ ਜਾਊਗਾ ਜਦੋਂ ਹਵਾ ਨਾ ਚੱਲ ਰਹੀ ਹੋਵੇ ਅਤੇ ਆਪਾਂ ਅੱਗ ਬਾਲਦੇ ਹਾਂ ਉਸ ਟਾਈਮ 'ਤੇ। ਇਹ ਕਾਹਦੇ ਕਰਕੇ ਹੁੰਦੀਆਂ ਨੇ ਦੋਵੇਂ ਚੀਜ਼ਾਂ? ਇਹ ਕਨਵੈਕਸ਼ਨ ਕਰਕੇ ਜਾਂ ਤਾਪਨ ਕਰਕੇ ਹੀ ਹੁੰਦੀਆਂ। ਧੰਨਵਾਦ ਜੀ।